ਤੇ ਫਿਰ ਜਦੋਂ ਉਹ ਸਰੀਰ ਵਿੱਚ ਨਹੀਂ ਰਹਿੰਦੀ ਖੇਡ, ਫਿਰ ਬੜਾ ਮੁਸ਼ਕਿਲ ਹੁੰਦਾ। ਕਵੀ ਨੇ ਬੜਾ ਸੋਹਣਾ ਲਿਖਿਆ, ਕਿਉਂਕਿ ਵਿਛੋੜੇ ਦੀ ਬਾਤ ਪਾਈ ਕਿ ਮਾਲੀਆਂ ਤੋਂ ਬਿਨਾਂ ਬਾਗ ਜਿਵੇਂ ਸੁੰਨੇ ਲੱਗਦੇ ਆ ਨਾ, ਖਾਲੀ ਲੱਗਦੇ, ਤੇ ਸੰਗਤ ਜੀ ਸਾਧੂਆਂ ਤੋਂ ਬਿਨਾਂ ਵੀ ਇਹ ਖੇੜਾ ਜਿਹੜਾ ਖਾਲੀ ਖਾਲੀ ਜਾਪਦਾ। ਸੁਣਿਓ ਸਾਰੇ ਪਿਆਰ ਨਾਲ।
ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਵੇ ਬਾਗ ਦੇ ਮਾਲੀਆ, ਤੇਰੇ ਬਿਨਾਂ ਸੁੰਨਾ ਸੁੰਨਾ ਬਾਗ ਸਾਰਾ ਖਾਲੀ ਆ, ਤੇਰੇ ਬਿਨਾਂ ਸੁੰਨਾ ਸੁੰਨਾ ਬਾਗ ਸਾਰਾ ਖਾਲੀ ਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ। ਕੌਣ ਦੇਊਗਾ ਦਿਲਾਸਾ ਸਾਨੂੰ ਤੇਰੇ ਬਿਨਾਂ ਪਿਆਰਿਆ, ਕੌਣ ਦੇਊਗਾ ਦਿਲਾਸਾ ਸਾਨੂੰ ਤੇਰੇ ਬਿਨਾਂ ਪਿਆਰਿਆ, ਭੁੱਲਣਾ ਨਹੀਂ ਸਮਾਂ ਜਿਹੜਾ ਤੇਰੇ ਨਾਲ ਗੁਜ਼ਾਰਿਆ, ਤੇਰੇ ਬਿਨਾਂ ਬਾਗ ਸਾਰਾ ਲੱਗੇ ਖਾਲੀ ਖਾਲੀ ਆ, ਵੇ ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਵੇ ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ। ਰੋਈ ਕਾਇਨਾਤ ਸਾਈਆਂ, ਰੋਈ ਇਹ ਧਰਤੀ, ਰੋਈ ਕਾਇਨਾਤ ਸਾਈਆਂ, ਰੋਈ ਇਹ ਧਰਤੀ, ਛਾ ਗਿਆ ਸਨਾਟਾ ਸਾਈਆਂ, ਚੁੱਪ ਸਾਰੇ ਵਰਤੀ। ਰੁੱਖ ਰੋਏ ਪੱਤੇ ਰੋਏ, ਰੋਈ ਡਾਲੀ ਡਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ, ਵੇ ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ।
ਫੁੱਲਾਂ ਉੱਤੋਂ ਪਾਰ ਅੱਜ ਮੁੜ ਗਏ ਨਿਰਾਸੇ ਨੇ। ਫੁੱਲਾਂ ਉੱਤੋਂ ਪਾਰ ਅੱਜ ਮੁੜ ਗਏ ਨਿਰਾਸੇ ਨੇ। ਹੱਸਦੇ ਹਸਾਉਂਦੇ ਚਿਹਰੇ ਗਏ ਉਦਾਸੇ ਨੇ। ਹੱਸਦੇ ਹਸਾਉਂਦੇ ਚਿਹਰੇ ਹੋ ਗਏ ਉਦਾਸੇ ਨੇ। ਤਿਤਲੀਆਂ ਰੋ ਰੋ ਕੇ ਹੋਸ਼ ਗਵਾ ਲਿਆ, ਵੇ ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ। ਵੇ ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ। ਤੇਰੇ ਬਿਨਾ ਸੁੰਨਾ ਸੁੰਨਾ ਬਾਗ ਸਾਰਾ ਖਾਲੀਆ। ਵੇ ਤੇਰੇ ਬਿਨਾ ਬਾਗ ਸੁੰਨਾ ਸੁੰਨਾ ਸਾਰਾ ਖਾਲੀਆ। ਵੇ ਕਿੱਥੇ ਜਾ ਕੇ ਬਹਿ ਗਿਆ ਬਾਗ ਦੇ ਮਾਲੀਆ। ਵੇ ਕਿੱਥੇ ਜਾ ਕੇ ਬਹਿ ਗਿਆ।
ਕਿੱਥੇ ਜਾ ਕੇ ਬਹਿ ਗਿਆ ਤੂੰ ਬਾਗ ਦੇ ਮਾਲੀਆ। ਬੜਾ ਔਖਾ ਹੋ ਜਾਂਦਾ ਸੰਗਤ ਜੀ, ਸਾਧੂਆਂ ਦਾ ਜਾਣਾ, ਪਿਆਰਿਆਂ ਦਾ ਜਾਣਾ। ਮਹਾਂਪੁਰਖੋ, ਫਿਰ ਹੁਣ ਇਹ ਗੱਲਾਂ ਜਿਹੜੀਆਂ ਨਾ ਮੰਨਦੀਆਂ, ਕਿੰਨਾਂ ਨਾਲ ਸਾਂਝੀਆਂ ਕਰਾਂਗੇ, ਕਿਹਨੂੰ ਦੱਸਾਂਗੇ? ਸਾਰੇ ਖੇੜੇ ਹੀ ਜੀ। ਜਿੰਦ ਲੈ ਗਿਆ ਦਿਲਾਂ ਦਾ ਜਾਨੀ, ਲੈ ਗਿਆ ਦਿਲਾਂ ਦਾ ਜਾਨੀ, ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ। ਲੈ ਗਿਆ ਦਿਲਾਂ ਦਾ ਜਾਨੀ, ਮੈਂ ਚੱਕੀ ਫਿਰਾਂ ਕੱਲੀ ਦੇਹੀ ਨੂੰ।
ਜਿੰਦ ਲੈ ਗਿਆ ਦਿਲਾਂ ਦਾ ਜਾਨੀ, ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ। ਜਿੰਦ ਲੈ ਗਿਆ ਦਿਲਾਂ ਦਾ ਜਾਨੀ, ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ।
ਜਿੰਦ ਲੈ ਗਿਆ ਦਿਲਾਂ ਦਾ ਜਾਨੀ, ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ। ਜਿੰਦ ਲੈ ਗਿਆ ਦਿਲਾਂ ਦਾ ਜਾਨੀ, ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ।
ਚੁੱਕੀ ਫਿਰਾਂ ਜੀ ਕੱਲੀ ਦੇਹੀ ਨੂੰ, ਚੱਕੀ ਫਿਰਾਂ ਜੀ ਕੱਲੀ ਦੇਹੀ ਨੂੰ।
ਹੋ ਚੁੱਕੀ ਫਿਰਾਂ ਜੀ ਕੱਲੀ ਦੇਹੀ ਨੂੰ, ਫਿਰਾਂ ਜੀ ਕੱਲੀ ਦੇਹੀ ਨੂੰ।
ਮੈਂ ਚੁੱਕੀ
ਮੈਂ ਚੁੱਕੀ ਫਿਰਾਂ ਜੀ ਕੱਲੀ ਦੇਹੀ ਨੂੰ, ਮੈਂ ਚੁੱਕੀ ਫਿਰਾਂ ਜੀ ਕੱਲੀ ਦੇਹੀ ਨੂੰ।
ਦਿਲ ਲੈ ਗਿਆ ਦਿਲਾਂ ਦਾ ਜਾਨੀ,
ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ।
ਉਹ ਜਿੰਦ ਲੈ ਗਿਆ ਦਿਲਾਂ ਦਾ ਜਾਨੀ,
ਮੈਂ ਚੁੱਕੀ ਫਿਰਾਂ ਕੱਲੀ ਦੇਹੀ ਨੂੰ। ਲੈ ਗਿਆ ਦਿਲਾਂ ਦਾ ਜਾਨੀ,
ਚੁੱਕੀ ਫਿਰਾਂ ਕੱਲੀ ਦੇਹੀ ਨੂੰ।
ਜਿੰਦ ਲੈ ਗਿਆ ਦਿਲਾਂ ਦਾ ਜਾਨੀ,
ਫਿਰਾਂ ਕੱਲੀ ਦੇਹੀ ਨੂੰ।
ਜਾਨੀ ਜਿਹੜੇ ਦਿਲਾਂ ਦੇ ਹੁੰਦੇ ਆ ਨਾ ਜੀ, ਜਿਨ੍ਹਾਂ ਨਾਲ ਪ੍ਰੇਮ ਹੁੰਦਾ, ਪਿਆਰ ਹੁੰਦਾ, ਉਹਨਾਂ ਦੀ ਯਾਦ ਕਦੇ ਭੁਲਾਈ ਨਹੀਂ ਜਾਂਦੀ। ਮਹਾਂਪੁਰਖਾਂ ਦੀ ਯਾਦ ਸਦਾ ਆਉਂਦੀ ਰਹਿਣੀ ਹੈ। ਸੰਗਤ ਜੀ, ਜਿੰਨਾ ਚਿਰ ਸਰੀਰ ਵਿੱਚ ਪ੍ਰਾਣ ਚੱਲਦੇ ਆ ਨਾ, ਤੇ ਉਹਨਾਂ ਦੀ ਯਾਦ, ਉਹਨਾਂ ਦਾ ਪਿਆਰ ਹੈ ਜਿਹੜਾ ਉਹ ਕਦੇ ਨਾ ਭੁੱਲਣਾ, ਨਾ ਭੁਲਾਇਆ ਜਾ ਸਕਦਾ। ਕਿਉਂਕਿ ਜਿਹੜੀਆਂ ਉਹ ਪ੍ਰੇਮ ਦੀਆਂ ਬਾਤਾਂ ਪਾਉਂਦੇ ਸੀ, ਜਿਹੜਾ ਉਹ ਰਾਹ ਦਿਖਾ ਕੇ ਗਏ ਆ, ਉਹ ਸਦਾ ਚੇਤੇ ਰਹਿਣਾ। ਆਓ ਨਾਲ ਤੇ ਆਪਾਂ ਮਹਾਰਾਜ ਦਾ ਪਾਵਨ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਤੇ ਨਾਲ ਨਾਲ ਮਹਾਂਪੁਰਖਾਂ ਦੀ ਯਾਦ ਰੋਜ਼ਾਨਾ ਹੀ ਬੜੇ ਪਿਆਰ ਦੇ ਨਾਲ ਆਸਾ ਕੀ ਵਾਰ ਦੇ ਕੀਰਤਨ ਹੁੰਦੇ ਆ। ਸ਼ਾਮਾਂ ਨੂੰ ਸੋਦਰ ਦੇ ਕੀਰਤਨ ਨਾਲ ਮਹਾਰਾਜ ਦੇ ਪਾਵਨ ਸ਼ਲੋਕ ਸੰਗਤੀ ਰੂਪ ਵਿੱਚ ਪੜ੍ਹੇ ਜਾਂਦੇ ਆ। ਮਹਾਂਪੁਰਖ ਰਾਗੀ ਢਾਡੀ ਗੁਰਮੁਖ ਪਿਆਰੇ ਆਪ ਜੀ ਨੂੰ ਗੁਰ ਇਤਿਹਾਸ ਗੁਰਬਾਣੀ ਨਾਲ ਜੋੜਨ ਦਾ ਯਤਨ ਕਰਦੇ ਆ। ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਹਾਜ਼ਰੀ ਭਰਨ ਦਾ ਯਤਨ ਕਰਿਆ ਕਰੋ। ਜਿੱਥੇ ਆਪ ਆਉਂਦੇ ਉੱਥੇ ਨਾਲ ਹੋਰ ਇੱਕ ਦੋ ਚਾਰ ਜਿੰਨੇ ਵੀ ਹੋ ਸਕਦੇ ਸਰੀਰ ਲਿਆਉਣ ਦਾ ਯਤਨ ਕਰਨਾ, ਕਿਉਂਕਿ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਮਹਾਂਪੁਰਖ ਕਹਿੰਦੇ ਹੁੰਦੇ, ਤੇਰੇ ਕਹਿਣ ਨਾਲ ਇੱਕ ਜੁੜ ਗਿਆ ਨਾ, ਸਮਝੀ ਗੁਰੂ ਨਾਨਕ ਨੇ ਤੇਰੀ ਬਾਂਹ ਫੜ ਲਈ, ਤੇਰੀ ਸੁਣ ਲਈ ਹੈ। ਤੇ ਇਹ ਕੋਸ਼ਿਸ਼ ਕਰਨੀ ਹੈ, ਜੋੜਨਾ, ਅੰਮ੍ਰਿਤਧਾਰੀ ਹੋਈਏ, ਗੁਰੂ ਵਾਲੇ ਬਣੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਹੁਣ ਬੜੇ ਪਿਆਰ ਦੇ ਨਾਲ ਮਹਾਂਪੁਰਖਾਂ ਦੇ ਆਪਾਂ ਬਚਨ ਸਰਵਣ ਕਰਨੇ ਆ, ਫਿਰ ਸਮਾਪਤੀ। ਸਾਰੀਆਂ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ ਧੰਨਵਾਦ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕਰੋੜਾਂ ਵਾਰੀ ਧੰਨਵਾਦ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਨਾਮ ਜਪਣ ਦੇ ਵਾਸਤੇ ਸਾਨੂੰ ਜਿਹਵਾ ਦਿੱਤੀ, ਦਰਸ਼ਨ ਦੇ ਵਾਸਤੇ ਸਾਨੂੰ ਅੱਖਾਂ ਦਿੱਤੀਆਂ। ਕਹਿਣ ਲੱਗੇ, ਸਿੱਧੋ ਨਾਥੋ, ਦੁਨੀਆ ਦੇ ਵਿੱਚ ਨਾ ਮੂਰਖਾਂ ਦਾ ਅੰਤ ਹੈ, ਨਾ ਦੁਨੀਆ ਦੇ ਵਿੱਚ ਚੰਗਿਆਂ ਦਾ ਅੰਤ ਹੈ। ਤੁਸੀਂ ਉਹਨਾਂ ਨੂੰ ਮੂਰਖ ਮੰਨਦੇ ਹੋ ਜਿਹੜੇ ਸਿੱਧਾਂ ਨੂੰ ਨਾ ਪੂਜਣ ਵਾਲੇ ਹੋਣ, ਪਰ ਦੁਨੀਆ ਦੇ ਵਿੱਚ ਅਨੇਕਾਂ ਮੂਰਖ ਹੈ ਜਿਨ੍ਹਾਂ ਨੂੰ ਸਮਝ ਨਹੀਂ ਆਉਂਦੀ। ਕਹਿਣ ਲੱਗੇ ਵੀ ਉਹਨਾਂ ਦੀ ਵੀ ਗਿਣਤੀ ਇੱਕ ਨਹੀਂ, ਅਨੇਕਾਂ ਦੇ ਵਿੱਚ ਗਿਣਤੀ ਚਲੀ ਜਾਂਦੀ ਹੈ। ਸਿਆਣਿਆਂ ਦੀ ਵੀ ਗਿਣਤੀ ਅਨੇਕਾਂ ਦੇ ਵਿੱਚ ਹੈ, ਰਾਜਿਆਂ ਦੀ ਵੀ ਜਿਹੜੀ ਗਿਣਤੀ ਹੈ ਉਹ ਵੀ ਅਸੰਖਾਂ ਦੇ ਵਿੱਚ ਹੀ ਹੈ, ਤਾਰਿਆਂ ਦੀ ਗਿਣਤੀ ਵੀ ਬੇਅੰਤ ਹੈ, ਉਸ ਨੂੰ ਵੀ ਅਸੀਂ ਗਿਣ ਨਹੀਂ ਸਕਦੇ। ਹੇ ਸਿੱਧੋ ਨਾਥੋ, ਪਰ ਇੱਕ ਪਰਮੇਸ਼ਰ ਦਾ ਨਾਮ ਹੈ ਜਿਹਦੇ ਨਾਲ ਸਾਰੀ ਸੋਝੀ ਆ ਜਾਂਦੀ ਹੈ, ਉਹ ਇੱਕ ਓੰਕਾਰ ਹੈ। ਇੱਕ ਓੰਕਾਰ ਪਰਮੇਸ਼ਰ ਦਾ ਨਾਮ ਹੈ, ਇਸ ਨੂੰ ਹੀ ਜਪਣਾ, ਇਸੇ ਨੂੰ ਹਰ ਵੇਲੇ ਆਪਣਾ ਅੰਗ ਸਮਝਣਾ ਵੀ ਸਾਨੂੰ ਬਖਸ਼ਿਸ਼ ਦੇਣ ਵਾਲਾ ਜਿਹੜਾ ਰਸਤਾ ਪਰਮੇਸ਼ਰ ਦਾ ਨਾਮ ਹੀ ਹੈ ਨਾ। ਜਿਵੇਂ ਅਸੀਂ ਆਪਣੇ ਅੰਗ ਨੂੰ ਨਹੀਂ ਪਰੇ ਕਰਦੇ, ਇਸੇ ਤਰ੍ਹਾਂ ਰੱਬ ਦੇ ਨਾਂ ਨੂੰ ਨਹੀਂ ਪਰੇ ਕਰਨਾ। ਬਸ ਇਹੀ ਧਾਰਨਾ ਮਨ ਦੇ ਵਿੱਚ ਰੱਖਣੀ ਹੈ। ਪਰਮੇਸ਼ਰ ਦਾ ਨਾਮ ਇੱਕ ਓੰਕਾਰ ਹੈ, ਹੋਰ ਕੋਈ ਨਾਮ ਨਹੀਂ। ਬੋਲਣਾ ਜੀ ਸਤਨਾਮ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤ ਗੁਰ ਪ੍ਰਸਾਦ। ਸਤਸੰਗਿਓ, ਇੱਕ ਓੰਕਾਰ ਪਰਮੇਸ਼ਰ ਦਾ ਨਾਮ ਹੈ। ਪਰਮੇਸ਼ਰ ਦੇ ਨਾਮ ਦੇ ਵਿੱਚ ਸਤ ਹੁੰਦਾ ਹੈ, ਤਾਕਤ ਹੁੰਦੀ ਹੈ। ਪਰ ਇਹ ਸਾਨੂੰ ਮਿਲਿਆ ਕਿਵੇਂ? ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਮਿਲਿਆ, ਮੇਰੇ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਮਿਲਿਆ। ਐਸੇ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਦੁਨੀਆ ਦੇ ਵਿੱਚ ਇੱਕ ਦੀ ਗਿਣਤੀ ਨਹੀਂ, ਜਿਹੜੇ ਮੂਰਖ ਹੈ ਮੂਰਖਾਂ ਦੀ ਕੋਈ ਗਿਣਤੀ ਨਹੀਂ। ਜਿਹੜੀ ਪੰਜਾਵੀਂ ਧਰਤੀ ਹੈ ਜਿਹਦੇ ਵਿੱਚ ਸਾਕਤ ਵਸਦੇ ਹੈ, ਉਹ ਸਾਰੇ ਮੂਰਖ ਹੀ ਮੂਰਖ ਹਨ।
ਉਹਨਾਂ ਨੇ ਸੋਨੇ ਚਾਂਦੀ ਨੂੰ ਚੰਗਾ ਸਮਝਿਆ, ਉਹਨਾਂ ਨੇ ਹੀਰਿਆਂ ਨੂੰ ਚੰਗਾ ਸਮਝਿਆ। ਉਹ ਧਰਤੀ ਸੋਨੇ ਚਾਂਦੀ ਦੀ ਹੈ, ਹੀਰੇ ਲਾਲ ਉੱਪਰ ਜੜੇ ਪਏ ਹੈ। ਨਾ ਉੱਥੇ ਬਿਰਛ ਹੁੰਦਾ, ਨਾ ਉੱਥੇ ਹੋਰ ਚੀਜ਼ ਹੁੰਦੀ ਹੈ। ਜਿਸ ਵੇਲੇ ਧਰਤੀ ਤਪਦੀ ਹੈ, ਉਹਦੇ ਤੇ ਭਾਈ ਮੂਰਖ ਤਪੀ ਤੁਰੇ ਜਾਂਦੇ ਹੈ। ਖਾਣ ਨੂੰ ਉੱਥੇ ਕੁਛ ਨਹੀਂ ਮਿਲਦਾ। ਜੇ ਕੋਈ ਕਹਿੰਦਾ ਵੀ ਦੁਨੀਆ ਦੇ ਵਿੱਚ ਸੁੱਖ ਚੋਂ ਸੋਨੇ ਚਾਂਦੀ ਦੇ ਨਾਲ ਹੈ, ਉਹ ਮੂਰਖ ਹੀ ਹੈ ਨਾ, ਉਹਨਾਂ ਦੀ ਗਿਣਤੀ ਕੋਈ ਨਹੀਂ। ਇੱਥੇ ਵੀ ਜੇ ਕਿਸੇ ਧਰਤੀ ਦੇ ਉੱਤੇ ਕੋਈ ਰੁੱਖ ਨਾ ਹੋਵੇ, ਅਸੀਂ ਕਹੀਏ ਵੀ ਟਿੱਬਿਆਂ ਤੇ ਰਹਿਣਾ ਬੜਾ ਹੀ ਆਨੰਦ ਹੈ। ਸਵੇਰ ਵੇਲੇ ਤਾਂ ਆਨੰਦ ਹੈ, ਪਰ ਜਦੋਂ ਧਰਤੀ ਤਪ ਗਈ ਉਸ ਵੇਲੇ ਲੂ ਲੱਗਣ ਲੱਗ ਜਾਂਦੀ ਹੈ। ਉਹਨਾਂ ਦੀ ਵੀ ਗਿਣਤੀ ਦਾ ਕੋਈ ਅੰਤ ਨਹੀਂ। ਜਿਹੜੇ ਦੁਨੀਆ ਦੇ ਵਿੱਚ ਆਪ ਖੂਹ ਦੇ ਵਿੱਚ ਡਿੱਗੇ ਪਏ ਆ, ਅੰਨੇ ਖੂਹ ਦੇ ਵਿੱਚ ਜਿੱਥੋਂ ਕੋਈ ਕੱਢਣ ਵਾਲਾ ਨਹੀਂ, ਉਹਦੇ ਵਿੱਚ ਸਿੱਟਣ ਵਾਲੇ ਵੀ ਬੇਅੰਤ, ਡਿੱਗਣ ਵਾਲੇ ਵੀ ਬੇਅੰਤ ਹੈ। ਜੇ ਕਹੀਏ ਵੀ ਸਾਰੀ ਦੁਨੀਆ ਅਕਲਮੰਦ ਆ, ਨਹੀਂ, ਅਕਲਮੰਦ ਵੀ ਖੂਹ ਦੇ ਵਿੱਚ ਡਿੱਗ ਪੈਂਦੇ ਆ। ਰਾਵਣ ਅਕਲਮੰਦ ਸੀ ਤੇ ਉਸਨੇ ਸੋਨੇ ਦੀ ਲੰਕਾ ਗਵਾ ਲਈ, ਉਹ ਖੂਹ ਛੱਡ ਕੇ ਸਮੁੰਦਰ ਦੇ ਵਿੱਚ ਹੀ ਡੁੱਬ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਭਾਈ ਕੋਈ ਇਹ ਨਹੀਂ ਵੀ ਅਕਲ ਬਹੁਤੀ ਹੋਵੇ ਤੇ ਫੇਰ ਹੀ ਅਸੀਂ ਇਸ ਗੱਲ ਦੇ ਪਾਸੇ ਜਾ ਸਕਦੇ ਹਾਂ। ਅਕਲ ਵਾਲੇ ਵੀ ਡੁੱਬੀ ਤੁਰੇ ਜਾਂਦੇ ਆ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਅਸੰਖ ਮੂਰਖ ਅੰਧਘੋਰ, ਜਿਹੜੇ ਅੰਧਘੋਰ ਦੇ ਵਿੱਚ ਡਿੱਗੇ ਉਹਨਾਂ ਦਾ ਕੋਈ ਅੰਤ ਨਹੀਂ। ਦੁਨੀਆ ਦੇ ਵਿੱਚ ਜਿਹੜੇ ਹਰਾਮਖੋਰ ਉਹਨਾਂ ਦਾ ਵੀ ਕੋਈ ਅੰਤ ਨਹੀਂ। ਦੁਨੀਆ ਦੇ ਵਿੱਚ ਭਾਵੇਂ ਕਿਸੇ ਵੀ ਮਤ ਮਜ਼ਹਬ ਦੇ ਵਿੱਚ ਹੈ, ਉਹ ਹਰਾਮਖੋਰ ਉਸ ਵੇਲੇ ਬਣ ਜਾਂਦਾ ਹੈ। ਜਿਵੇਂ ਕੋਈ ਸਿੱਖ ਹੈ, ਉਸਨੇ ਅੰਮ੍ਰਿਤ ਤਾਂ ਗੁਰੂ ਦਾ ਪੀ ਲਿਆ, ਪਰ ਉਹਦੇ ਉੱਤੇ ਵਿਸ਼ਵਾਸ ਨਹੀਂ ਕੀਤਾ, ਫਿਰ ਹਰਾਮਖੋਰੀ ਹੋ ਗਿਆ। ਜੇ ਕੋਈ ਹਿੰਦੂ ਵੀਰ ਹੈ, ਉਸਨੇ ਚਰਨਾਮ੍ਰਿਤ ਲੈ ਲਈ ਤੇ ਉਸਨੇ ਉਸ ਪੂਜਾ ਨੂੰ ਛੱਡ ਦਿੱਤਾ, ਆਪਣੀਆਂ ਗੱਲਾਂ ਨੂੰ ਛੱਡਿਆ ਨਾ, ਨਾ ਕੋਈ ਵੇਦ ਰੀਤ ਦੀ ਗੱਲ ਕੀਤੀ। ਗੁਰਮੁਖਿਆਂ ਨੂੰ ਇਸੇ ਤਰ੍ਹਾਂ ਮੁਸਲਮਾਨ ਵੀਰ ਹੈ, ਜੇ ਉਹਨਾਂ ਨੇ ਆਪਣਾ ਅੰਮ੍ਰਿਤ ਜਿਹੜਾ ਸੀ ਉਹ ਕਲਮਾ ਪੜ੍ਹ ਕੇ ਪੀ ਲਿਆ, ਸਾਰੀਆਂ ਚੀਜ਼ਾਂ ਕਰ ਲਈਆਂ, ਨਮਾਜ਼ ਵੀ ਕਰਨ ਲੱਗਾ ਤੇ ਉਹਦਾ ਵਿਸ਼ਵਾਸ ਨਹੀਂ ਬਣਿਆ, ਫੇਰ ਕੀ ਬਣਿਆ? ਦੁਨੀਆ ਦੇ ਵਿੱਚ ਅਸੀਂ ਭਾਈ ਰੱਬ ਦੇ ਨਾਂ ਦੇ ਉੱਤੇ ਬਖਸ਼ਿਸ਼ ਲੈਣ ਤੋਂ ਬਾਅਦ ਵੀ ਹਰਾਮਖੋਰੀ ਕਰਨਾ ਸ਼ੁਰੂ ਕਰ ਦਿੰਦੇ ਹਾਂ। ਤੇ ਫੇਰ ਅਸੀਂ ਕੀ ਕਹੀਏ ਵੀ ਅਸੀਂ ਸਿੱਖ ਹੋ ਜਾਂਦੇ ਹਾਂ, ਅਸੀਂ ਮੁਸਲਮਾਨ ਜਾਂ ਅਸੀਂ ਹਿੰਦੂ ਹਾਂ? ਨਹੀਂ, ਅਸੀਂ ਹਰਾਮਖੋਰਾਂ ਦੀ ਗਿਣਤੀ ਦੇ ਵਿੱਚ ਆ ਜਾਂਦੇ ਹਾਂ। ਅਸੰਖ ਅਮਰ ਕਰ ਜਾਹੇ ਜੋਰ। ਦੁਨੀਆ ਦੇ ਵਿੱਚ ਜੇ ਤੁਸੀਂ ਵੇਖਦੇ ਆ ਅਸੰਖਾਂ ਦੀ ਗਿਣਤੀ ਹੈ ਜਿਨ੍ਹਾਂ ਨੇ ਅਮਰ ਕੀਤਾ, ਗੁਰੂ ਦੀ ਗੱਲ ਮੰਨੀ, ਹੁਕਮ ਦੇ ਵਿੱਚ ਰਹੇ। ਉਹ ਵੀ ਇਹ ਨਹੀਂ ਵੀ ਉਹਨਾਂ ਦੀ ਗਿਣਤੀ ਥੋੜ੍ਹੀ ਹੈ, ਨਹੀਂ, ਗਿਣਤੀ ਤਾਂ ਉਹਨਾਂ ਦੀ ਵੀ ਬੜੀ ਹੋ ਜਾਂਦੀ ਹੈ। ਇਕੱਲੇ ਇਕੱਲੇ ਹੋ ਕੇ ਵੀ ਅਨੇਕਾਂ ਦੀ ਗਿਣਤੀ ਦੇ ਵਿੱਚ ਆ ਗਏ, ਅਸੰਖਾਂ ਦੀ ਗਿਣਤੀ ਦੇ ਵਿੱਚ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਜਿਸ ਹੱਥ ਜੋਰ ਕਰ ਵੇਖਾ ਸੋਏ। ਦੁਨੀਆ ਦੇ ਵਿੱਚ ਕਿਸੇ ਦੀ ਥੋੜ੍ਹੀ ਜਿਹੀ ਤਾਕਤ ਕਿਸੇ ਨੂੰ ਮਿਲ ਜੇ, ਉਸੇ ਨੂੰ ਵਰਤਣੀ ਸ਼ੁਰੂ ਕਰ ਦਿੰਦਾ ਹੈ। ਪਰ ਕਦੇ ਵੇਖਿਆ ਵੀ ਰੱਬ ਦੇ ਭਗਤਾਂ ਦੇ ਕੋਲੇ ਕਿੰਨੀ ਸ਼ਕਤੀ ਹੁੰਦੀ ਹੈ, ਉਹ ਕਦੇ ਨਹੀਂ ਵਰਤਦੇ ਹੁਕਮ ਤੋਂ ਬਿਨਾਂ। ਚੰਗਾ ਤਾਂ ਉਹੀ ਹੈ ਜ਼ੋਰ ਮਿਲੇ ਪਰ ਹੁਕਮ ਤੋਂ ਬਿਨਾਂ ਵਰਤੇ ਨਾ।
ਐਸੇ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਅਸੰਖ ਗਲ ਬਟ ਹਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਦੁਨੀਆ ਦੇ ਵਿੱਚ ਉਹਨਾਂ ਦਾ ਵੀ ਕੋਈ ਅੰਤ ਨਹੀਂ ਜਿਹੜੇ ਆ ਦੁਨੀਆ ਦੇ ਵਿੱਚ ਜਾਨਵਰਾਂ ਦੇ ਗਲ ਵੱਢਦੇ ਆ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਰੱਬ ਦੇ ਨਾਂ ਦੇ ਉੱਤੇ ਝੂਠ ਬੋਲੀ ਤੁਰੇ ਜਾਂਦੇ ਆ। ਖਾਣਾ ਉਹਨਾਂ ਨੇ ਮਰਦਾਰ ਹੈ, ਪਰ ਉਹਨਾਂ ਦਾ ਕੋਈ ਅੰਤ ਨਹੀਂ। ਇੰਨੀ ਹੱਤਿਆ ਕਰਦੇ ਆ, ਇੰਨਾ ਪਾਪ ਕਰਦੇ ਆ, ਉਹਨਾਂ ਦੀ ਵੀ ਕੋਈ ਗਿਣਤੀ ਇੱਕ ਅੱਧੀ ਨਹੀਂ। ਪਰ ਜਿਹੜੇ ਪਾਪ ਤੋਂ ਹਟਣ ਵਾਲੇ ਆ, ਉਹਨਾਂ ਦੀ ਗਿਣਤੀ ਉਸੇ ਵੇਲੇ ਹੋ ਜਾਂਦੀ ਹੈ, ਜਿਵੇਂ ਸਦਨਾ ਕਸਾਈ ਸੀ। ਗੁਰਮੁਖੀਆਂ ਨੂੰ ਜਿਹੜੇ ਹਟਣ ਵਾਲੇ ਉਹਨਾਂ ਦੀ ਗਿਣਤੀ ਦੇ ਵਿੱਚ ਨਾਂ ਆ ਜਾਂਦਾ, ਉਹ ਉਹਨਾਂ ਦੇ ਬਰਾਬਰ ਨਾਲੋਂ ਵੀ ਟੱਪ ਜਾਂਦੇ ਆ। ਉਹਨਾਂ ਨੂੰ ਦੁਨੀਆ ਪਰਮੇਸ਼ਰ ਦੇ ਨਾਮ ਲੈਣ ਵਾਲੇ ਭਗਤ ਕਹਿਣ ਲੱਗ ਜਾਂਦੀ ਹੈ। ਇਹੋ ਜਿਹੀ ਕਮਾਈ ਕਰਨ ਵਾਲਿਆਂ ਦੀ ਵੀ ਗਿਣਤੀ ਘੱਟ ਨਹੀਂ। ਅਸੰਖ ਪਾਪੀ ਪਾਪ ਕਰ ਜਾਹੇ। ਦੁਨੀਆ ਦੇ ਵਿੱਚ ਉਹਨਾਂ ਦੀ ਵੀ ਗਿਣਤੀ ਨਹੀਂ ਜਿਹੜੇ ਪਾਪ ਕਰਨ ਵਾਲੇ ਆ। ਸਾਰਿਆਂ ਚੋਂ ਵੱਡਾ ਪਾਪ ਹੈ ਕਾਹੇ ਪੂਤ ਹਉ ਸੰਗ ਝਗਰਤ ਬਾਪ, ਜਿਨ ਤਨ ਜਣੇ ਬਡੀਰੋ ਕੀਨੋ ਤਿਨ ਸੰਗ ਝਗਰਤ ਪਾਪ। ਦੁਨੀਆ ਦੇ ਵਿੱਚ ਭਾਵੇਂ ਕੋਈ ਕਿੱਡਾ ਵੀ ਵਿਦਵਾਨ ਹੈ, ਉਹ ਵੀ ਕਿਸੇ ਵੇਲੇ ਮੂਰਖਾਂ ਵਾਲੀਆਂ ਗੱਲਾਂ ਕਰਦਾ ਹੈ। ਆਪਣੇ ਮਾਂ ਪਿਓ ਨੂੰ ਇੰਨਾ ਭੈੜਾ ਕਹਿੰਦਾ ਵੀ ਮੇਰੀ ਮਾਂ ਚੰਗੀ ਨਹੀਂ, ਮੇਰਾ ਪਿਓ ਚੰਗਾ ਨਹੀਂ, ਆਪ ਹੀ ਚੰਗਾ ਬਣਦਾ ਹੈ। ਪਰ ਕਿਸੇ ਨੂੰ ਇਹ ਤਾਂ ਪਤਾ ਨਹੀਂ, ਹਾਥੀ ਦੇ ਬੱਚੇ ਨੇ ਤਾਂ ਹਾਥੀ ਬਣਨਾ ਨਾ। ਜੇ ਮੂਰਖ ਦੇ ਘਰ ਦੇ ਵਿੱਚ ਪੈਦਾ ਹੋਇਆ, ਉਹ ਮੂਰਖ ਹੀ ਹੋਇਆ, ਸਿਆਣਾ ਕਿਵੇਂ ਹੋ ਜਾਊ? ਅਸੀਂ ਆਪ ਸਿਆਣੇ ਬਣਦੇ ਹਾਂ, ਮਾਂ ਬਾਪ ਨੂੰ ਮੂਰਖ ਬਣਾਉਂਦੇ ਹਾਂ। ਦੁਨੀਆ ਦੇ ਵਿੱਚ ਉਹਨਾਂ ਦਾ ਵੀ ਅੰਤ ਨਹੀਂ ਜਿਹੜੇ ਇਹ ਪਾਪ ਕਰਨ ਵਾਲੇ ਆ। ਲੜਕੀਆਂ ਦਾ ਵੀ ਅੰਤ ਨਹੀਂ ਜਿਹੜੀਆਂ ਸੱਸ ਸਹੁਰਿਆਂ ਦੇ ਨਾਲ ਝਗੜਾ ਕਰਨ ਵਾਲੀਆਂ, ਉਹ ਵੀ ਮਾਂ ਬਾਪ ਹੀ ਆ, ਉਹਨਾਂ ਦੇ ਨਾਲ ਵੀ ਝਗੜਾ ਚੰਗਾ ਨਹੀਂ। ਇਹ ਜਿਹੜਾ ਪਾਪ ਆ ਦੁਨੀਆ ਦੇ ਵਿੱਚ ਸਾਰਿਆਂ ਚੋਂ ਵੱਡਾ ਪਾਪ ਮੰਨਿਆ ਜਾਂਦਾ ਹੈ, ਆਪਣੇ ਮਾਂ ਬਾਪ ਦੇ ਨਾਲ ਝਗੜਾ ਕਰਨਾ, ਸੱਸ ਸਹੁਰੇ ਦੇ ਨਾਲ ਝਗੜਾ ਕਰਨਾ। ਵਾਰੀ ਸਾਡੀ ਵੀ ਆ ਜਾਣੀ ਹੈ ਜਦੋਂ ਅਸੀਂ ਉਸ ਜਗ੍ਹਾ ਤੇ ਚਲੇ ਜਾਣਾ ਉਮਰ ਦੇ ਹਿਸਾਬ ਦੇ ਨਾਲ, ਫਿਰ ਸਾਡੇ ਨਾਲ ਵੀ ਅਕਸਰ ਝਗੜੇ ਤਾਂ ਕੋਈ ਕਰਨ ਵਾਲੇ ਜੰਮਣਗੇ ਹੀ ਨਾ। ਜੇ ਅਸੀਂ ਨਾ ਕਰੀਏ, ਖਬਰੇ ਸਾਡੇ ਨਾਲ ਵੀ ਨਾ ਹੋਵੇ। ਇਸ ਸਮਝ ਵਾਲੇ ਵੀ ਦੁਨੀਆ ਦੇ ਵਿੱਚ ਕੋਈ ਵਿਰਲੇ ਵਿਰਲੇ ਹੀ ਹੈ। ਅਸੰਖ ਕੂੜਿਆਰ ਕੂੜੇ ਫਰਾਹੇ, ਅਸੰਖ ਮਲੇਛ ਮਲ ਪਖ ਖਾਹੇ। ਦੁਨੀਆ ਦੇ ਵਿੱਚ ਉਹਨਾਂ ਦੀ ਵੀ ਗਿਣਤੀ ਨਹੀਂ ਜਿਹੜੇ ਕੂੜੇ ਕੰਮ ਕਰਨ ਵਾਲੇ ਆ। ਨਾ ਰਾਜਿਆਂ ਦੀ ਗਿਣਤੀ ਘੱਟ ਹੈ, ਨਾ ਵਜ਼ੀਰਾਂ ਦੀ, ਨਾ ਦੁਨੀਆ ਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਿਰਪਾ ਕਰਕੇ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ ਹੈ। ਦੁਨੀਆ ਦੇ ਵਿੱਚ ਰਾਜੇ ਵੀ ਕੂੜੇ ਕੰਮ ਕਰਦੇ ਆ, ਪਰਜਾ ਵੀ ਕੂੜੇ ਕੰਮ ਕਰਦੀ ਹੈ, ਸੰਸਾਰ ਸਾਰੇ ਹੀ ਕੂੜੇ ਕੰਮ ਕਰੀ ਤੁਰਿਆ ਜਾਂਦਾ ਹੈ। ਕੂੜ ਕਹਿੰਦੇ ਆ ਜਿਸ ਕੰਮ ਨੂੰ ਕੀਤਿਆਂ ਸਾਨੂੰ ਕੋਈ ਫਲ ਨਾ ਮਿਲੇ, ਜਿਵੇਂ ਅਸੀਂ ਕੱਲਰ ਦੇ ਵਿੱਚ ਜਾ ਕੇ ਕਣਕ ਬੀਜਦੇ ਉਗਦੀ ਨਹੀਂ।
ਪਹਾੜਾਂ ਦੇ ਵਿੱਚ ਛਿੱਟਾ ਦੇ ਦਈਏ ਵੀ ਇੱਥੇ ਚੌਲ ਹੋ ਜਾਣਗੇ, ਉਹਨਾਂ ਨੇ ਉਗਣਾ ਨਹੀਂ। ਉਗਣਾ ਤਾਂ ਉਹ ਨਹੀਂ ਹੈ ਜਿਹੜਾ ਰੁੱਤੀ ਹੂੰ ਰਿਤ ਹੋਏ। ਜੇ ਰੁੱਤ ਨਾਲ ਕੋਈ ਚੀਜ਼ ਬੀਜਦੇ ਹਾਂ ਤੇ ਬੀਜ ਬੀਜਣ ਤੋਂ ਪਹਿਲਾਂ ਅਸੀਂ ਖੇਤ ਵੀ ਜਿਹੜਾ ਉਸ ਨੂੰ ਤਿਆਰ ਕਰ ਲੈਂਦੇ ਹਾਂ, ਫੇਰ ਤਾਂ ਉਸ ਦੇ ਵਿੱਚ ਬੀਜਿਆ ਜਾਂਦਾ, ਤੇ ਜੇ ਕਹੀਏ ਵੀ ਉੱਥੇ ਛਿੱਟਾ ਦੇ ਕੇ ਆ ਜਾਈਏ, ਉਸ ਨੂੰ ਬੀਜਣ ਨਹੀਂ ਕਹਿੰਦੇ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਭਾਈ ਫੇਰ ਜਿਹੜੇ ਬੀਜ ਬੀਜਣੇ ਆ ਉਹ ਵੀ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਹੀ ਹੈ ਨਾ, ਰੁੱਤ ਦੇ ਨਾਲ ਹੀ ਹੈ। ਜੇ ਸਾਨੂੰ ਮਨੁੱਖਾ ਸਰੀਰ ਮਿਲ ਗਿਆ ਤੇ ਇਹ ਇੱਕ ਰੁੱਤ ਆ ਗਈ ਹੈ, ਇਹਦੇ ਵਿੱਚ ਨਾਮ ਬੀਜਣਾ, ਹੋਰ ਬੀਜਿਆ ਨਹੀਂ ਜਾਣਾ। ਰੁੱਤ ਆਈ ਲੈ, ਰੁੱਤ ਆਈ ਲੈ। ਜੇ ਨਾਮ ਸਾਨੂੰ ਮਿਲ ਗਿਆ ਜਪਣ ਵਾਸਤੇ, ਰੁੱਤ ਆ ਗਈ ਨਾਮ ਜਪਣ ਦੀ, ਸਰੀਰ ਮਿਲ ਗਿਆ ਨਾਮ ਜਪਣ ਦੀ ਰੁੱਤ ਆ ਗਈ, ਪਰ ਅਸੀਂ ਇਹਦੇ ਵਿੱਚ ਵੀ ਨਾਮ ਬੀਜਦੇ ਨਹੀਂ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਵੇਖੋ ਕੂੜ ਕਰਨ ਵਾਲੇ ਉਹਨਾਂ ਦੀ ਵੀ ਗਿਣਤੀ ਦਾ ਕੋਈ ਅੰਤ ਨਹੀਂ। ਅਸੰਖ ਮਲੇਛ ਮਲ ਖਾਏ। ਦੁਨੀਆ ਦੇ ਵਿੱਚ ਮਲ ਖਾਣ ਵਾਲਿਆਂ ਦਾ, ਮਾਸ ਖਾਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ। ਦੁਨੀਆ ਦੇ ਵਿੱਚ ਸ਼ਰਾਬ ਪੀਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ। ਜੇ ਕਹੀਏ ਵੀ ਉਹ ਅਕਲਮੰਦ ਪੁਰਸ਼ ਹੈ, ਨਹੀਂ, ਰਾਜੇ ਸ਼ਰਾਬ ਪੀਂਦੇ ਆ, ਅਕਲਮੰਦੀ ਹੈ। ਜੇ ਕੋਈ ਭਾਈ ਵਜ਼ੀਰ ਪੀਂਦੇ ਆ, ਕੋਈ ਅਕਲਮੰਦੀ ਹੈ। ਅਕਲਮੰਦ ਤਾਂ ਉਹ ਹੈ ਜਿਹੜੇ ਸਾਧੂ ਹੈ, ਬੰਦਗੀ ਕਰਨ ਵਾਲੇ, ਜਿਹੜੇ ਪਰਮੇਸ਼ਰ ਦਾ ਨਾਮ ਲੈਂਦੇ ਆ, ਉਹਨਾਂ ਦੀ ਅਕਲ ਕੰਮ ਕਰਦੀ ਹੈ। ਦੁਨੀਆ ਦੇ ਵਿੱਚ ਅਮੀਰ ਵੀ, ਦੁਨੀਆ ਦੇ ਵਿੱਚ ਵਪਾਰੀ ਵੀ ਸਾਰੀ ਸ਼ਰਾਬ ਪੀਣ ਜਿਸ ਵੇਲੇ ਪੀਂਦੇ ਆ, ਉਸ ਵੇਲੇ ਉਹ ਕਹਿੰਦੇ ਵੀ ਅਸੀਂ ਸਿਆਣੇ ਆ। ਪਰ ਜਿਹੜੀ ਸਿਆਣਪ ਨੂੰ ਗਾਉਣ ਵਾਲੀ ਚੀਜ਼ ਹੈ, ਉਸ ਦੇ ਨਾਲ ਤਾਂ ਤੁਸੀਂ ਸਿਆਣੇ ਹੁੰਦੇ ਆ। ਫਿਰ ਜੇ ਸੰਗਤ ਕਰਦੇ ਆ, ਫਿਰ ਤਾਂ ਸਿਆਣੀ ਗੱਲ ਹੀ ਹੋ ਗਈ ਨਾ। ਨਹੀਂ ਭਾਈ, ਮੂਰਖਾਂ ਚੋਂ ਤਾਂ ਸਿਆਣੇ ਹੋ ਸਕਦੇ ਆ, ਪਰ ਜੇ ਕਹੀਏ ਵੀ ਗੁਣਾਂ ਵਾਲਿਆਂ ਚੋਂ ਸਿਆਣੇ ਹੋਣਾ, ਉਹ ਤਾਂ ਸਾਡੇ ਵਾਸਤੇ ਔਖਾ ਹੀ ਲੱਗਦਾ ਹੈ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਕੋਈ ਉਹਨਾਂ ਦੀ ਗਿਣਤੀ ਥੋੜ੍ਹੀ ਨਹੀਂ, ਕਰੋੜਾਂ ਦੇ ਵਿੱਚ ਗਿਣਤੀ ਚਲੀ ਜਾਂਦੀ ਹੈ, ਲੱਖਾਂ ਦੇ ਵਿੱਚ ਤਾਂ ਨਹੀਂ, ਅਸੰਖਾਂ ਦੇ ਵਿੱਚ ਚਲੀ ਜਾਂਦੀ ਹੈ। ਐਸੇ ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਹਨ, ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਇਹ ਨੀਚਾਂ ਦੀਆਂ ਵਿਚਾਰਾਂ, ਜਿਹੜੀਆਂ ਵਿਚਾਰਾਂ ਇਸ ਪਾਸੇ ਨੂੰ ਜਾਂਦੀਆਂ, ਜਿਹੜੀਆਂ ਪਾਪ ਕਰਨ ਵਾਲੀਆਂ, ਪੁੰਨ ਕਰਨ ਵਾਲੇ ਜਿਹੜੇ ਉਹ ਭਾਈ ਛੋਟੀ ਗੱਲ ਨਹੀਂ ਕਰਦੇ, ਕਮਲੀ ਗੱਲ ਨਹੀਂ ਕਰਦੇ। ਨੀਚ ਜਿਹੜੀ ਆ ਉਹ ਸਾਰੀ ਇਸ ਗੱਲ ਨੂੰ ਕਰਦੇ ਆ, ਨੀਚ ਕਹੇ ਵਿਚਾਰ। ਜਿਹੜੇ ਅਕਲਮੰਦ ਥੋੜ੍ਹੇ ਆ, ਚਲੋ ਉਹ ਛੋਟੀ ਗੱਲ ਕਰ ਲੈਣਗੇ, ਪਰ ਜਿਹੜੇ ਅਕਲ ਹੁੰਦੇ ਆ ਉਹੀ ਕੰਮ ਕਰਦੇ ਆ, ਉਹਨਾਂ ਦੀ ਗਿਣਤੀ ਨੀਚਾਂ ਦੇ ਵਿੱਚ ਆ ਜਾਂਦੀ ਹੈ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਗੁਰੂ ਗਰੀਬ ਨਵਾਜ ਜੀ ਮਹਾਰਾਜ ਫਰਮਾਉਂਦੇ ਆ, ਵਾਰਿਆ ਨਾ ਜਾਵਾ ਇੱਕ ਵਾਰ। ਪਰ ਜੇ ਲੋਕ ਕਹਿਣ ਵੀ ਰੱਬ ਦੀ ਇੱਕ ਵਾਰੀ ਦੀ ਕੀਤੀ ਹੋਈ ਦੀ ਅਸੀਂ ਉਸਤਤ ਕਰ ਦਿਆਂਗੇ, ਨਹੀਂ। ਗੁਰਮੁਖਾਂ ਨੂੰ ਪਰਮੇਸ਼ਰ ਨੇ ਇੱਕ ਨਜ਼ਰ ਦੇ ਨਾਲ ਜੋ ਕੁਛ ਰਚ ਦਿੱਤਾ, ਉਹਦੀ ਉਸਤਤ ਕਰਨ ਵਾਸਤੇ ਰਿਸ਼ੀ ਮੁਨੀ ਕਰੋੜਾਂ ਸਾਲ ਲੱਗੇ ਰਹੇ, ਉਹਨਾਂ ਨੂੰ ਅੰਤ ਨਹੀਂ ਪਾ ਸਕਿਆ।
ਸਮੁੰਦਰ ਦੇ ਵਿੱਚ ਰੋਜ਼ ਕਿੰਨੀ ਦੁਨੀਆ ਤੁਰੀ ਫਿਰਦੀ ਹੈ, ਕੀ ਉਹਨਾਂ ਨੇ ਸਮੁੰਦਰ ਦਾ ਅੰਤ ਪਾ ਲਿਆ? ਨਹੀਂ। ਉਹੀ ਛੱਲਾਂ, ਉਹੀ ਲਹਿਰਾਂ, ਉਹੀ ਡੋਬਣ ਦੇ ਕੰਮ। ਪਰ ਜਿਹੜੇ ਤਰਨ ਵਾਲੇ ਆ ਉਹ ਫੇਰ ਵੀ ਸਮੁੰਦਰ ਦੇ ਵਿੱਚ ਸੋਚਦੇ ਆ ਵੀ ਕਿਵੇਂ ਤਰਨਾ। ਇਹ ਸਾਰੀਆਂ ਗੱਲਾਂ ਜਿਹੜੀਆਂ ਕਰੋੜਾਂ ਦੀ ਗਿਣਤੀ ਦੇ ਵਿੱਚ ਚਲੇ ਜਾਂਦੇ ਆ। ਜੋ ਤੁਧ ਪਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਗੱਲ ਇਹੀ ਚੰਗੀ ਹੈ ਵੀ ਜਿਹੜਾ ਕੋਈ ਪਰਮੇਸ਼ਰ ਨੂੰ ਕਿਰਪਾ ਕਰਕੇ ਪੂਜਣ ਲੱਗ ਜਾਵੇ, ਨਾਮ ਜਪਣ ਲੱਗ ਜਾਵੇ, ਸਤਿਕਾਰ ਪਰਮੇਸ਼ਰ ਦੇ ਘਰ ਦੇ ਵਿੱਚੋਂ ਸਤਿਕਾਰ ਕਰਕੇ ਲੈਣਾ ਸਿੱਖ ਲਵੇ, ਉਹੀ ਰਾਹ ਚੰਗਾ ਹੈ। ਨਹੀਂ ਤਾਂ ਦੁਨੀਆ ਦੇ ਵਿੱਚ ਰਾਹ ਬਥੇਰੇ ਹੈ, ਪਰ ਉਹ ਸਾਡੀ ਜ਼ਿੰਦਗੀ ਨੂੰ ਨੀਚ ਬਣਾਉਣ ਵਾਲੇ ਹੈ, ਉੱਤਮ ਬਣਾਉਣ ਵਾਲੇ ਨਹੀਂ। ਉੱਤਮ ਬਣਾਉਣ ਵਾਲੇ ਰਾਹਾਂ ਦੇ ਉੱਤੇ ਚੱਲਣਾ ਸਾਡਾ ਫਰਜ਼ ਬਣਦਾ ਹੈ। ਜਿਹੜਾ ਉਹ ਰਸਤਾ ਉਹ ਚੰਗਾ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆਵੇ ਤੇ ਅਸੀਂ ਚੰਗੇ ਕਰਮ ਆਪਣੇ ਕਰ ਸਕੀਏ। ਇਹ ਸਾਡੇ ਤੇ ਕਿਰਪਾ ਕਰਨ।
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ, ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ।
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ, ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ।
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ, ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ।
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ, ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ।
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ,
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ।
ਸੰਤਾਂ ਦੀ ਸੰਗਤ ਕਰਕੇ, ਸੰਤਾਂ ਦੀ ਸੰਗਤ ਕਰਕੇ।
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ, ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ।
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ,
ਬੰਧਨ ਟੁੱਟ ਜਾਂਦੇ ਨੇ ਸੰਤਾਂ ਦੀ ਸੰਗਤ ਕਰਕੇ। ਚੰਵਰ ਨਾ ਕੋ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਚੌਵਰ ਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਦੇ ਸ਼੍ਰੀ ਗੁਰੂ ਨਾਨਕ ਦਾ, ਉਪਦੇਸ਼ ਸ਼੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਕਉ ਵਰਨਾ ਕੋ ਸਾਂਝਾ, ਉਪਦੇਸ਼ ਸ਼੍ਰੀ ਗੁਰੂ ਨਾਨਕ ਦਾ, ਉਪਦੇਸ਼ ਸ਼੍ਰੀ ਗੁਰੂ ਨਾਨਕ ਦਾ।
ਕਉ ਵਰਨਾ ਕੋ ਸਾਂਝਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼
ਉਪਦੇਸ਼ ਸ਼੍ਰੀ ਗੁਰੂ ਨਾਨਕ ਦਾ।
ਵਾਹਿਗੁਰੂ ਜੀ ਕਾ ਖਾਲਸਾ।